ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਪਿਆਸ ਮਸਾਲਾ ਫਰਾਈ, ਯਾਨੀ ਕਿ ਪਿਆਜ਼ ਦਾ ਪਕੌੜਾ ਮਸਾਲਾ ਬਣਾ ਭਰ ਕੇ, ਤੇ ਬਹੁਤ ਜ਼ਿਆਦਾ ਟੇਸਟੀ ਲੱਗਦਾ। ਤੇ ਚਲੋ ਆਪਾਂ ਆਜੋ ਬਣਾਈਏ। ਸਭ ਤੋਂ ਪਹਿਲਾਂ ਆਪਾਂ ਇੱਥੇ ਵੇਸਣ ਲੈ ਲਿਆ, ਬੇਸਣ ਦਾ ਆਪਾਂ ਘੋਲ ਤਿਆਰ ਕਰਾਂਗੇ, ਜਿਹਦੇ ਵਿੱਚ ਆਪਾਂ ਇਹਨਾਂ ਨੂੰ ਪਿਆਜ਼ਾਂ ਨੂੰ ਲਪੇਟ ਲਪੇਟ ਕੇ ਫਰਾਈ ਕਰਾਂਗੇ। ਤੇ ਇੱਥੇ ਆਪਾਂ ਇੱਕ ਕੌਲੀ ਦੇ ਕਰੀਬ ਜਿਹੜਾ ਬੇਸਣ ਲੈ ਲਿਆ ਗਾ ਤੇ ਰੂਟੀਨ ਦੀ ਤਰ੍ਹਾਂ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਮਸਾਲੇ। ਸਭ ਤੋਂ ਪਹਿਲਾਂ ਆਪਾਂ ਪਾ ਦੇਵਾਂਗੇ ਅੱਧਾ ਚਮਚਾ ਜਵੈਣ, ਉਸ ਤੋਂ ਬਾਅਦ ਅੱਧਾ ਚਮਚਾ ਜੀਰਾ ਤੇ ਸਵਾਦ ਅਨੁਸਾਰ ਇਹਦੇ ਵਿੱਚ ਆਪਾਂ ਨੂਣ ਮਿਰਚ ਪਾ ਦੇਵਾਂਗੇ ਅੱਧਾ ਅੱਧਾ ਚਮਚੇ ਦੇ ਕਰੀਬ, ਤੇ ਥੋੜ੍ਹਾ ਜਿਹਾ ਹਲਦੀ ਪਾਊਡਰ ਐਡ ਕਰ ਦੇਵਾਂਗੇ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਸਵਾਦ ਅਨੁਸਾਰ ਜਿਹੜਾ ਨੂਣ ਤੇ ਮਿਰਚ ਐਡ ਕਰਾਂਗੇ। ਤੇ ਇੱਕ ਜਿਹੜਾ ਆਪਾਂ ਮਸਾਲਾ ਬਣਾਵਾਂਗੇ ਇਹਨਾਂ ਨੂੰ ਭਰਨ ਵਾਸਤੇ, ਤੇ ਉਹਦੇ ਵਾਸਤੇ ਵੀ ਆਪਾਂ ਥੋੜ੍ਹਾ ਜਿਹਾ ਨੂਣ ਮਿਰਚ ਐਡ ਕਰਾਂਗੇ ਉਹਦੇ ਵਿੱਚ, ਤਾਂ ਕਰਕੇ ਜਿਹੜੇ ਮਸਾਲੇ ਆ ਤੁਸੀਂ ਦੇਖ ਕੇ ਯੂਜ਼ ਕਰਨਾ। ਤੇ ਇਹਨਾਂ ਨੂੰ ਆਪਾਂ ਮਿਕਸ ਕਰ ਲਵਾਂਗੇ ਸਾਰੀਆਂ ਚੀਜ਼ਾਂ ਨੂੰ, ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਸੰਘਣਾ ਜਿਹਾ ਜਿਹੜਾ ਘੋਲ ਬਣਾ ਕੇ ਤਿਆਰ ਕਰ ਲਵਾਂਗੇ। ਤੇ ਜਦ ਤੱਕ ਆਪਾਂ ਘੋਲ ਬਣਾਉਣੇ ਹੈਗੇ, ਉਦੋਂ ਤੱਕ ਜਿਹੜੇ ਪਿਆਜ਼ ਹੈਗੇ ਉਹਨਾਂ ਨੂੰ ਮੈਂ ਛਿੱਲ ਕੇ ਧੋ ਲੈਂਦੀ ਹੈਗੀ, ਤਾਂ ਕਿ ਜਿਹੜਾ ਵੀਡੀਓ ਹੈਗੀ ਥੋੜ੍ਹੀ ਜਿਹੀ ਜ਼ਿਆਦਾ ਲੰਬੀ ਨਾ ਹੋ ਜਾਵੇ, ਤੇ ਐਡਿਟ ਕਰਨ ਵਿੱਚ ਵੀ ਕਾਫੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਲੰਬੀ ਵੀਡੀਓ ਨੂੰ, ਤੇ ਬਾਕੀ ਤਾਂ ਦੇਖਣ ਦੇ ਵਿੱਚ ਵੀ ਕਾਫੀ ਜ਼ਿਆਦਾ ਬੰਦਾ ਬੋਰ ਹੋ ਜਾਂਦਾ। ਕਈ ਵਾਰ ਇਸ ਤਰ੍ਹਾਂ ਲੱਗਦਾ ਗਾ ਵੀ ਬਹੁਤ ਜ਼ਿਆਦਾ ਲੰਬੀ ਵੀਡੀਓ ਸਕਿਪ ਕਰ ਕਰਕੇ ਦੇਖਦੇ ਆਂਗੇ ਜ਼ਿਆਦਾ ਲੰਬੀ ਵੀਡੀਓ ਨੂੰ। ਜੇ ਛੋਟੀ ਵੀਡੀਓ ਹੋਊਗੀ ਤਾਂ ਆਪਾਂ ਰੂਟੀਨ ਦੇ ਵਿੱਚ ਮਤਲਬ ਕਿ ਚੱਲਦੀ ਹੋਈ ਦੇਖ ਸਕਦੇ ਆਂਗੇ। ਤੇ ਇਹਦੇ ਆਪਾਂ ਜਿਹੜੀਆਂ ਗੱਠਾਂ ਵਗੈਰਾ ਨੇ ਬੇਸਣ ਦੀਆਂ, ਉਹਨਾਂ ਨੂੰ ਚੰਗੀ ਤਰ੍ਹਾਂ ਸਮੂਥ ਕਰ ਲਵਾਂਗੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ, ਤੇ ਇਹਦਾ ਇੱਕ ਵਧੀਆ ਸਮੂਥ ਜਿਹਾ ਘੋਲ ਤਿਆਰ ਕਰਕੇ ਸਾਈਡ 'ਤੇ ਰੱਖ ਲਵਾਂਗੇ। ਤੇ ਮਤਲਬ ਕਿ ਜ਼ਿਆਦਾ ਸੰਘਣਾ ਨਹੀਂ ਕਰਨਾ ਹੈਗਾ ਗਾ, ਤੇ ਸਮੂਥ ਜਿਹਾ ਤੇ ਠੀਕ ਜਿਹਾ, ਮਤਲਬ ਕਿ ਮੈਂ ਤੁਹਾਨੂੰ ਦਿਖਾਉਣੀ ਹੈਗੀ, ਤੇ ਤੁਸੀਂ ਦੇਖ ਸਕਦੇ ਹੋਗੇ ਜਿਹੜਾ ਬੈਟਰ ਆਪਣਾ ਤਿਆਰ ਹੋ ਗਿਆ, ਗੱਠਾਂ ਵਗੈਰਾ ਦੀਆਂ ਸਾਰੀਆਂ ਮਿਕਸ ਹੋ ਗਈਆਂ ਨੇ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਲਵਾਂਗੇ ਮਿੱਠਾ ਸੋਡਾ ਤੇ ਥੋੜ੍ਹਾ ਜਿਹਾ ਪਾਣੀ ਹੋਰ ਪਾ ਲਵਾਂਗੇ ਇਹਦੇ ਵਿੱਚ 2-3 ਚਮਚੇ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ ਤੇ ਸਾਈਡ 'ਤੇ ਰੱਖ ਦੇਵਾਂਗੇ। ਤੇ ਉਸ ਤੋਂ ਬਾਅਦ ਇੱਕ ਆਪਾਂ ਮਸਾਲਾ ਬਣਾਵਾਂਗੇ ਸੁੱਕੇ ਮਸਾਲਿਆਂ ਤੋਂ, ਤੇ ਜੇ ਤੁਹਾਡੇ ਕੋਲੇ ਬਣਿਆ ਹੋਇਆ ਤਾਂ ਤੁਸੀਂ ਉਹੀ ਯੂਜ਼ ਕਰ ਸਕਦੇ ਹੋਗੇ। ਕਈ ਵਾਰ ਆਪਣੇ ਕੋਲੇ ਸਾਰੀਆਂ ਚੀਜ਼ਾਂ ਪੀਸੀਆਂ ਹੋਈਆਂ ਹੁੰਦੀਆਂ ਨੇਗੀਆਂ, ਤੇ ਬਸ ਆਪਾਂ ਥੋੜ੍ਹਾ ਥੋੜ੍ਹਾ ਮਤਲਬ ਕਿ ਉਹਨਾਂ ਨੂੰ ਚਮਚਾ ਚਮਚਾ ਪਾ ਕੇ ਤੇ ਆਪਾਂ ਇੱਕ ਮਿਕਸ ਕਰਕੇ ਮਸਾਲਾ ਤਿਆਰ ਕਰ ਸਕਦੇ ਹੈਗੇ। ਇਹ ਮਸਾਲਾ ਕਿਸੇ ਵੀ ਤਰ੍ਹਾਂ ਦੀ ਮਤਲਬ ਕਿ ਸਟਫਿੰਗ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਲੈ ਲਿਆ ਜੀਰਾ ਇੱਕ ਪੈਨ ਦੇ ਵਿੱਚ, ਤੇ ਪੈਨ ਨੂੰ ਮਤਲਬ ਕਿ ਗਰਮ ਕਰ ਲਿਆ ਗਾ, ਥੋੜ੍ਹਾ ਜਿਹਾ ਸਲੋ ਫਲੇਮ ਦੇ ਉੱਪਰ ਰੱਖਣਾ ਗਾ, ਮਸਾਲੇ ਨੂੰ ਭੁੰਨਣਾ ਗਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਥੋੜ੍ਹੀ ਜਿਹੀ ਮੂੰਗਫਲੀ, ਤੇ ਉਸ ਤੋਂ ਬਾਅਦ ਐਡ ਕਰ ਦੇਵਾਂਗੇ ਇਹਦੇ ਵਿੱਚ 5-6 ਜਿਹੜੀਆਂ ਲਾਲ ਸੁੱਕੀਆਂ ਮਿਰਚਾਂ ਤੋਂ 8 ਤੋਂ 10 ਜਿਹੜੀਆਂ ਕਾਲੀਆਂ ਮਿਰਚਾਂ, ਥੋੜ੍ਹੀ ਜਿਹੀ ਦਾਲਚੀਨੀ। ਇਹਦੇ ਵਿੱਚ ਤੁਸੀਂ ਸਾਬਤ ਜੀਰਾ, ਸਾਬਤ ਧਨੀਆ ਵੀ ਐਡ ਕਰ ਸਕਦੇ ਹੋਗੇ ਤੇ ਕਸੂਰੀ ਮੇਥੀ ਵੀ ਐਡ ਕਰ ਸਕਦੇ ਹੋ, ਉਹਦੀ ਵੀ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆਉਂਦੀ ਹੈਗੀ। ਪੁਦੀਨਾ ਵੀ ਐਡ ਕਰ ਸਕਦੇ ਹੋ। ਮਤਲਬ ਕਿ ਜਿਹੜੀ ਵੀ ਤੁਸੀਂ ਸੁੱਕੀ ਹੋਈ ਚੀਜ਼ ਮਤਲਬ ਕਿ ਇਹਦੇ ਵਿੱਚ ਐਡ ਕਰਨੀ ਹੈ, ਜਿਸ ਤਰ੍ਹਾਂ ਦਾ ਵੀ ਟੇਸਟ ਦੇਣਾ ਹੈਗਾ, ਉਹ ਤੁਸੀਂ ਐਡ ਕਰ ਸਕਦੇ ਹੋਗੇ। ਕੋਈ ਜ਼ਰੂਰੀ ਨਹੀਂ ਵੀ ਜਿਹੜੀਆਂ ਚੀਜ਼ਾਂ ਮੈਂ ਇਹਦੇ ਵਿੱਚ ਪਾਈਆਂ ਤੁਸੀਂ ਉਹੀ ਐਡ ਕਰ ਸਕਦੇ ਹੋ।
ਇਹਦੇ ਵਿੱਚ ਤੁਸੀਂ ਜਿਹੜਾ ਲਸਣ ਹੈਗਾ, ਉਹ ਵੀ ਥੋੜ੍ਹਾ ਜਿਹਾ ਪਾ ਸਕਦੇ ਹੋਗੇ। ਸਾਫ ਮਤਲਬ ਕਿ ਜਿਹੜੀਆਂ ਗੰਢੀਆਂ ਨੇਗੀਆਂ ਲਸਣ ਦੀਆਂ, ਉਹਨਾਂ ਨੂੰ ਤੁਸੀਂ ਵਿੱਚ ਐਡ ਕਰ ਦਿਓ ਅਤੇ ਥੋੜ੍ਹਾ ਜਿਹਾ ਭੁੱਜ ਜਾਣਗੀਆਂ ਅਤੇ ਉਹ ਵੀ ਮਤਲਬ ਕਿ ਜਿਹੜਾ ਮਸਾਲਾ ਹੈਗਾ ਬਹੁਤ ਜ਼ਿਆਦਾ ਵਧੀਆ ਲੱਗਦਾ ਹੈਗਾ। ਅਦਰਕ ਵੀ ਪਾ ਸਕਦੇ ਹੋਗੇ, ਸੌਂਠ ਜੇ ਤੁਹਾਡੇ ਕੋਲ ਸੁੱਕਾ ਅਦਰਕ ਦਾ ਪਾਊਡਰ ਹੈ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਮਤਲਬ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਟੇਸਟ ਹੈਗਾ ਤੁਸੀਂ ਪਕੌੜਿਆਂ ਨੂੰ ਦੇ ਸਕਦੇ ਹੋਗੇ ਅਤੇ ਬਹੁਤ ਜ਼ਿਆਦਾ ਵਧੀਆ ਟੇਸਟੀ ਜਿਹੜਾ ਇਹ ਮਸਾਲਾ ਬਣ ਕੇ ਤਿਆਰ ਹੁੰਦਾ। ਅਤੇ ਮੈਂ ਇਹਦੇ ਵਿੱਚ ਨਹੀਂ ਪਾਇਆ ਹੈਗਾ ਗਾ, ਕਈ ਵਾਰ ਬੱਚੇ ਨਹੀਂ ਖਾਣਾ ਪਸੰਦ ਕਰਦੇ ਹੈਗੇ ਗੇ, ਅਤੇ ਬਸ ਨੋਰਮਲ ਜਿਹੀਆਂ ਚੀਜ਼ਾਂ ਪਾਈਆਂ ਨੇ ਮੈਂ, ਬੇਸਿਕ ਜਿਹੀਆਂ। ਅਤੇ ਇਹਨਾਂ ਨੂੰ ਆਪਾਂ ਵਧੀਆ ਭੁੰਨ ਕੇ ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਠੰਡਾ ਕਰ ਲਵਾਂਗੇ। ਠੰਡਾ ਕਰਕੇ ਆਪਾਂ ਇਹਨਾਂ ਨੂੰ ਰਗੜ ਲਵਾਂਗੇ ਅਤੇ ਇਹਦਾ ਦਰਦਰਾ ਜਿਹਾ ਇੱਕ ਆਪਾਂ ਪਾਊਡਰ ਬਣਾ ਲਵਾਂਗੇ। ਅਤੇ ਇਹਦੇ ਵਿੱਚ ਉਸ ਤੋਂ ਬਾਅਦ ਆਪਾਂ ਕੁਛ ਮਸਾਲੇ ਐਡ ਕਰਾਂਗੇ ਰਗੜਨ ਤੋਂ ਬਾਅਦ, ਅਤੇ ਆਪਾਂ ਜਿੰਨਾ ਕੁ ਤਿੱਖਾ ਰੱਖਣਾ ਹੈਗਾ ਉਸ ਹਿਸਾਬ ਨਾਲ ਅਤੇ ਜਿਹੜੇ ਫਲੇਵਰ ਦੇਣੇ ਹੈਗੇ ਉਸ ਹਿਸਾਬ ਨਾਲ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜਿਹੜਾ ਚੀਜ਼ਾਂ ਐਡ ਕਰਨੀਆਂ ਨੇ। ਇਹਨਾਂ ਨੂੰ ਆਪਾਂ ਰਗੜ ਲਾਂਗੇ ਕੁੰਡੇ ਘੋਟੇ ਦੇ ਵਿੱਚ। ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਕੁੰਡੇ ਘੋਟੇ ਦੇ ਵਿੱਚ ਰਗੜੇ ਮਸਾਲੇ ਦਾ। ਨਾਲੇ ਇਹ ਫਾਈਨ ਪਾਊਡਰ ਨਹੀਂ ਬਣਦਾ ਹੈਗਾ, ਥੋੜ੍ਹਾ ਜਿਹਾ ਦਰਦਰਾ ਰੱਖਾਂਗੇ ਅਤੇ ਮਤਲਬ ਕਿ ਵਧੀਆ ਤਿਆਰ ਹੋ ਜਾਂਦਾ ਹੈਗਾ ਇਹਦੇ ਵਿੱਚ ਜਦੋਂ ਆਪਾਂ ਰਗੜਦੇ ਹੈਗੇ। ਅਤੇ ਤਾਂ ਕਰਕੇ ਮੈਂ ਕੁੰਡੇ ਦੇ ਵਿੱਚ ਹੀ ਰਗੜਦੀ ਹਾਂ ਜ਼ਿਆਦਾਤਰ ਮਿਕਸੀ ਨਾਲੋਂ। ਤਾਂ ਇਹ ਕੋਈ ਜ਼ਿਆਦਾ ਫਾਈਨ ਪਾਊਡਰ ਨਹੀਂ ਬਣਾਉਣਾ ਹੈਗਾ ਆਪਾਂ ਨੇ, ਥੋੜ੍ਹਾ ਦਰਦਰਾ ਪਾਊਡਰ ਰੱਖਾਂਗੇ। ਜਦ ਤੱਕ ਆਪਾਂ ਜਿਹੜਾ ਇਹ ਮਸਾਲਾ ਪੀਸਦੇ ਹਾਂ, ਉਦੋਂ ਤੱਕ ਆਪਾਂ ਜਿਹੜੇ ਪਿਆਜ਼ ਹੈਗੇ ਉਹਨਾਂ ਨੂੰ ਛਿੱਲ ਕੇ ਧੋ ਲਵਾਂਗੇ ਅਤੇ ਫਿਰ ਉਹਨਾਂ ਦੀ ਜਿਹੜੀ ਕਟਿੰਗ ਹੈਗੀ ਉਹ ਆਪਾਂ ਦੱਸ ਦਿਆਂਗੇ ਕਿਵੇਂ ਕਰਦੇ ਹੈਗੇ। ਅਤੇ ਮਸਾਲਾ ਇਹ ਦਰਦਰਾ ਜਿਹਾ ਤੁਸੀਂ ਦੇਖ ਸਕਦੇ ਹੋ ਪੀਸਿਆ ਗਿਆ। ਇਹਦੇ ਵਿੱਚ ਆਪਾਂ ਕੁਛ ਸੁੱਕੇ ਮਸਾਲੇ ਐਡ ਕਰਨੇ ਆ, ਉਹ ਆਪਾਂ ਐਡ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਚਾਟ ਮਸਾਲਾ ਐਡ ਕਰ ਦਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ, ਅੱਧੇ ਚਮਚੇ ਦੇ ਕਰੀਬ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਸੁੱਕੀ ਹੋਈ ਲਾਲ ਮਿਰਚ ਪਾਊਡਰ। ਇਹ ਟੇਸਟ ਅਨੁਸਾਰ ਕਰਨੀ ਹੈਗੀ ਤੁਸੀਂ ਨੇ, ਕਿਉਂਕਿ ਆਪਾਂ ਇਹਦੇ ਵਿੱਚ ਸਾਬਤ ਮਿਰਚਾਂ ਵੀ ਮਤਲਬ ਕਿ ਪੀਸੀਆਂ ਨੇਗੀਆਂ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਐਡ ਕਰਤਾ ਧਨੀਆ ਪਾਊਡਰ ਅਤੇ ਥੋੜ੍ਹਾ ਜਿਹਾ ਆਮਚੂਰ ਪਾਊਡਰ ਐਡ ਕਰਤਾ ਅਤੇ ਸਵਾਦ ਅਨੁਸਾਰ ਨੂਣ, ਥੋੜ੍ਹਾ ਜਿਹਾ ਹਲਦੀ ਐਡ ਕਰਤੀ। ਇਹਦੇ ਵਿੱਚ ਤੁਸੀਂ ਅਨਾਰਦਾਨਾ ਜਾਂ ਮੈਗੀ ਮਸਾਲਾ, ਕਿਸੇ ਵੀ ਤਰ੍ਹਾਂ ਦਾ ਟੇਸਟ ਦੇਣਾ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਅਤੇ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਦੂਸਰੇ ਮਸਾਲੇ ਦੇ ਵਿੱਚ ਮਿਕਸ ਕਰ ਲਵਾਂਗੇ। ਅਤੇ ਤੁਸੀਂ ਨੇ ਜੇ ਥੋੜ੍ਹਾ ਜਿਹਾ ਖੱਟਾਪਣ ਰੱਖਣਾ ਗਾ ਤਾਂ ਇਹਦੇ ਵਿੱਚ ਤੁਸੀਂ ਅੱਧਾ ਚਮਚਾ ਜਾਂ ਇੱਕ ਚਮਚੇ ਦੇ ਕਰੀਬ ਜਿਹੜਾ ਨਿੰਬੂ ਹੈਗਾ ਉਹ ਤੁਸੀਂ ਐਡ ਕਰ ਸਕਦੇ ਹੋਗੇ। ਇੱਕ ਨਿੰਬੂ ਵੀ ਨਿਚੋੜ ਸਕਦੇ ਹੋਗੇ, ਜਿਹੋ ਜਿਹਾ ਖੱਟਾ ਰੱਖਣਾ ਉਸ ਹਿਸਾਬ ਨਾਲ। ਅਤੇ ਥੋੜ੍ਹੀ ਜਿਹੀ ਇਹਦੇ ਵਿੱਚ ਤੁਸੀਂ ਸ਼ੱਕਰ ਵੀ ਐਡ ਕਰ ਸਕਦੇ ਹੋ, ਖੱਟਾ ਮਿੱਠਾ ਟੇਸਟ ਹੈ ਜਿਹੜਾ ਹੋ ਜਾਊਗਾ। ਅਤੇ ਇਹ ਆਪਣਾ ਜਿਹੜਾ ਮਸਾਲਾ ਬਣ ਕੇ ਤਿਆਰ ਹੋ ਗਿਆ। ਅਤੇ ਇੱਧਰ ਆਪਾਂ ਪਿਆਜ਼ ਛਿੱਲ ਲਏ ਅਤੇ ਇਹਨਾਂ ਦੀ ਆਪਾਂ ਜਿਹੜੀ ਕਟਿੰਗ ਹੈਗੀ ਤੁਹਾਨੂੰ ਦੱਸਦੇ ਹਾਂ। ਆਪਾਂ ਕੱਟ ਲਾਉਣੇ ਹੈਗੇ ਇਸ ਤਰ੍ਹਾਂ, ਇਹਨਾਂ ਨੂੰ ਪੂਰਾ ਨਹੀਂ ਕਟਿੰਗ ਕਰਨਾ, ਥੋੜ੍ਹਾ ਜਿਹਾ ਮਤਲਬ ਕਿ ਰੱਖਣਾ ਹੈਗਾ ਪਿਆਜ਼ ਨੂੰ ਨਾਲ ਹੀ ਅਟੈਚ। ਅਤੇ ਇਹਦੇ ਆਪਾਂ ਇਸ ਤਰ੍ਹਾਂ ਕੱਟ ਲਗਾ ਲਵਾਂਗੇ। ਦੇਖ ਸਕਦੇ ਹੋ ਆਪਾਂ ਕੱਟ ਲਗਾਏ ਨੇਗੇ।
ਤੇ ਇਹਦੀਆਂ ਜਿਹੜੀਆਂ ਫਾੜੀਆਂ ਦੇ ਵਿੱਚ ਆਪਾਂ ਹੁਣ ਉਸ ਤੋਂ ਬਾਅਦ ਮਸਾਲੇ ਨੂੰ ਜਿਹੜਾ ਭਰ ਲਵਾਂਗੇ ਚੰਗੀ ਤਰ੍ਹਾਂ। ਤੇ ਇਸ ਤਰ੍ਹਾਂ ਆਪਾਂ ਜਿਹੜੇ ਪਿਆਜ਼ ਹੈਗੇ ਕੱਟ ਲਗਾ ਕੇ ਤਿਆਰ ਕਰ ਲਵਾਂਗੇ, ਥੋੜ੍ਹੀ ਥੋੜ੍ਹੀ ਸਾਈਡ ਰੱਖ ਲਵਾਂਗੇ ਸਾਰੇ ਪਾਸੋਂ, ਤਾਂ ਇਹ ਵੱਖਰਾ ਵੱਖਰਾ ਨਹੀਂ ਹੁੰਦਾ ਹੈਗਾ ਫਿਰ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲਾ ਭਰਾਂਗੇ ਤੇ ਇਸ ਤਰ੍ਹਾਂ ਹੀ ਆਪਾਂ ਬਾਕੀ ਬਚਦੇ ਜਿਹੜੇ ਪਿਆਜ਼ ਆ ਉਹਨਾਂ ਦੇ ਵੀ ਕੱਟ ਲਗਾ ਲਵਾਂਗੇ। ਕੱਟ ਲਗਾ ਕੇ ਤੇ ਫਿਰ ਮਸਾਲਾ ਭਰਾਂਗੇ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਿਹੜਾ ਫਰਾਈ ਕਰ ਲਵਾਂਗੇ ਤੇ ਫਿਰ ਆਪਣੇ ਜਿਹੜੇ ਬਣ ਜਾਣਗੇ ਇਹ ਆਲੂ ਫਰਾਈ, ਸੌਰੀ, ਪਿਆਜ਼ ਮਸਾਲਾ ਫਰਾਈ ਪਕੌੜੇ ਬਣ ਕੇ ਤਿਆਰ ਹੋ ਜਾਣਗੇ। ਤੇ ਤੁਸੀਂ ਆਲੂਆਂ ਦੇ ਵਿੱਚ ਬਣਾ ਸਕਦੇ ਹੋ, ਗੋਭੀ ਦੇ ਵਿੱਚ ਵੀ ਇਹ ਮਸਾਲਾ ਪਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਮਤਲਬ ਕਿ ਸਟਫਿੰਗ ਦੇ ਵਿੱਚ ਤੁਸੀਂ ਇਹਨਾਂ ਨੂੰ ਐਡ ਕਰ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਕਾਫੀ ਸਾਰਾ ਮਸਾਲਾ ਲੈ ਲੈਣਾ ਤੇ ਚੰਗੀ ਤਰ੍ਹਾਂ ਹੱਥ ਨਾਲ ਦਬਾ ਦਬਾ ਕੇ ਤੇ ਇਹਦੇ ਵਿੱਚ ਸਾਰੀਆਂ ਮਤਲਬ ਕਿ ਜਿਹੜੀਆਂ ਇਹ ਆਪਾਂ ਕੱਟ ਲਾਏ ਉਹਨਾਂ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਮਸਾਲਾ ਭਰ ਦੇਵਾਂਗੇ ਆਪਾਂ। ਤੇ ਸਾਰੇ ਪਿਆਜ਼ਾਂ ਨੂੰ ਆਪਾਂ ਇਸ ਤਰ੍ਹਾਂ ਹੀ ਭਰ ਕੇ ਤਿਆਰ ਕਰ ਲਵਾਂਗੇ। ਤੇ ਉੱਧਰ ਆਪਣਾ ਤੇਲ ਹੈਗਾ ਜਿਹੜਾ ਗਰਮ ਹੈਗਾ ਤੇ ਆਪਾਂ ਹੁਣ ਜਿਹੜਾ ਮਸਾਲਾ ਹੈਗਾ ਭਰ ਚੁੱਕਿਆ ਹੈਗਾ ਇਹ। ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਤੇ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਤੁਸੀਂ ਸਾਈਡਾਂ ਖੋਲ੍ਹ ਖੋਲ੍ਹ ਕੇ ਵੀ ਮਸਾਲਾ ਜਿੰਨਾ ਪਾਉਣਾ ਤੁਸੀਂ ਪਾ ਸਕਦੇ ਹੋਗੇ, ਕੋਈ ਚੱਕਰ ਨਹੀਂ ਹੈਗਾ ਗਾ। ਤੇ ਇਹ ਆਪਾਂ ਜਿਹੜਾ ਬਣ ਗਿਆ ਆਪਣਾ ਪਿਆਜ਼ ਦਾ ਮਸਾਲਾ, ਲੱਗ ਗਿਆ ਪਿਆਜ਼ ਨੂੰ। ਤੇ ਹੁਣ ਆਪਾਂ ਇਹਨਾਂ ਨੂੰ ਡਿਪ ਕਰਾਂਗੇ ਬੇਸਣ ਦੇ ਵਿੱਚ। ਬੇਸਣ ਦੇ ਵਿੱਚ ਚੰਗੀ ਤਰ੍ਹਾਂ ਕੋਟ ਕਰ ਲਵਾਂਗੇ, ਲਕੋ ਲਵਾਂਗੇ ਪਿਆਜ਼ ਨੂੰ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਚੰਗੀ ਤਰ੍ਹਾਂ ਜਿਹੜਾ ਘੋਲ ਲਾ ਲਵਾਂਗੇ ਬੇਸਣ ਦਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਹਨੂੰ ਆਪਾਂ ਫਰਾਈ ਕਰਨ ਦੇ ਵਾਸਤੇ ਪਾ ਦੇਵਾਂਗੇ। ਇਸ ਤਰ੍ਹਾਂ ਸਾਰੇ ਬਾਕੀ ਦੇ ਪਕੌੜੇ ਵੀ ਆਪਾਂ ਫਰਾਈ ਕਰਨ ਦੇ ਵਿੱਚ ਪਾ ਦਾਂਗੇ ਫਰਾਈ ਪੈਨ ਦੇ ਵਿੱਚ। ਜਿਹੜਾ ਹੱਥ ਨਾਲ ਆਪਣੇ ਮਾੜਾ ਮੋਟਾ ਬੇਸਣ ਉਤਰ ਜਾਂਦਾ, ਉਹ ਤੁਸੀਂ ਮਤਲਬ ਕਿ ਉੱਪਰ ਪਾ ਸਕਦੇ ਹੋਗੇ। ਤੇ ਇਹਨਾਂ ਨੂੰ ਆਪਾਂ ਦੋਨੇ ਸਾਈਡਾਂ 'ਤੇ ਕ੍ਰਿਸਪੀ ਤੇ ਗੋਲਡਨ ਹੋਣ ਤੀਕਰ ਮਤਲਬ ਕਿ ਜਿਹੜਾ ਪਿਆਜ਼ਾਂ ਨੂੰ ਪਕਾ ਲਵਾਂਗੇ। ਉੱਪਰੋਂ ਇਹ ਕ੍ਰਿਸਪੀ ਹੋ ਜਾਊਗਾ ਪਕੌੜਾ, ਅੰਦਰੋਂ ਬਹੁਤ ਹੀ ਜ਼ਿਆਦਾ ਸੌਫਟ ਤੇ ਮਸਾਲੇਦਾਰ ਬਣ ਕੇ ਤਿਆਰ ਹੋਊਗਾ। ਤੇ ਇੱਕ ਵਾਰ ਇਸ ਪਿਆਜ਼ ਦੇ ਪਕੌੜੇ ਤਾਂ ਆਪਾਂ ਬਹੁਤ ਤਰੀਕਿਆਂ ਨਾਲ ਬਣਾਉਂਦੇ ਹਾਂ, ਇੱਕ ਵਾਰ ਇਸ ਤਰੀਕੇ ਨਾਲ ਜਿਹੜਾ ਬਣਾ ਕੇ ਦੇਖਣਾ ਪਿਆਜ਼ ਮਸਾਲੇ ਵਾਲਾ ਪਿਆਜ਼ ਤੇ ਬਹੁਤ ਜ਼ਿਆਦਾ ਟੇਸਟੀ ਲੱਗਦਾ। ਤੁਸੀਂ ਮਤਲਬ ਕਿ ਜਿਹੜੇ ਪਿਆਜ਼ ਦੇ ਪਕੌੜੇ ਹੋਰ ਤਰੀਕੇ ਨਾਲ ਬਣਾਉਂਦੇ ਹੋ, ਉਹ ਛੱਡ ਦੋਗੇ ਤੇ ਇਸ ਤਰੀਕੇ ਨਾਲ ਹੀ ਜਿਹੜੇ ਪਿਆਜ਼ ਦੇ ਪਕੌੜੇ ਤੁਸੀਂ ਬਣਾ ਕੇ ਖਾਇਆ ਕਰੋਗੇ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇਗੇ। ਤੇ ਇਹਨਾਂ ਨੂੰ ਦੋਨੇ ਪਾਸੋਂ ਆਪਾਂ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ ਚੰਗੀ ਤਰ੍ਹਾਂ। ਤੇ ਇਹਨਾਂ ਨੂੰ ਕਿਸੇ ਵੀ ਚਟਨੀ ਨਾਲ ਤੁਸੀਂ ਖਾ ਸਕਦੇ ਹੋ, ਪਰ ਜਿਹੜਾ ਇਹਦਾ ਪਿਆਜ਼ ਦਾ ਟੇਸਟ ਹੈਗਾ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਉੱਪਰੋਂ ਕ੍ਰਿਸਪੀ, ਅੰਦਰੋਂ ਸੌਫਟ ਤੇ ਮਸਾਲੇਦਾਰ, ਤੇ ਜਿਹੜੀ ਪਿਆਜ਼ ਦੀ ਮਠਿਆਸ ਹੈਗੀ ਉਹ ਇੱਕ ਵੱਖਰਾ ਹੀ ਮਤਲਬ ਕਿ ਟੇਸਟ ਦਿੰਦੀ ਹੈਗੀ। ਤਾਂ ਬਣਾ ਕੇ ਜ਼ਰੂਰ ਟਰਾਈ ਕਰਨਾ ਇਹ ਪਿਆਜ਼ ਦੇ ਪਕੌੜਿਆਂ ਨੂੰ। ਤੇ ਇਹਨਾਂ ਨੂੰ ਮੈਂ ਕੱਟ ਕੇ ਦਿਖਾਉਣੀ ਆ ਤੁਹਾਨੂੰ। ਫਰਾਈ ਕਰਨ ਤੋਂ ਬਾਅਦ ਬਹੁਤ ਜ਼ਿਆਦਾ ਵਧੀਆ ਲੱਗਦੇ ਨੇਗੇ ਤੇ ਟੇਸਟੀ ਤੇ ਲਜੀਜ਼ ਜੀ ਰੈਸਪੀ ਹੈਗੀ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।
ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ ਤੇ ਤੁਸੀਂ ਵੀਡੀਓ ਹੈਗੀ ਤੁਸੀਂ ਦੇਖ ਸਕੋ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਜਿਹੜੀ ਵੀ ਰੈਸਪੀ ਬਣਾ ਕੇ ਤਿਆਰ ਕਰਦੇ ਹਾਂ, ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਤੇ ਲਜ਼ੀਜ਼ ਬਣ ਕੇ ਤਿਆਰ ਹੁੰਦੀ ਹੈਗੀ ਇਹ।